ਕਹਿੰਦਾ ਟੱਕਰੋ, ਸੋ ਮੈਂ ਬੋਲਦਾ ਜਿੱਥੇ ਮਰਜ਼ੀ ਟੱਕਰ ਲਿਆ ਆ ਕੇ, ਕੱਲੇ ਕੱਲੇ ਨੂੰ ਟੱਕਰ ਲੈ, ਜਿਹੜਾ ਉਹਦੇ ਦਿਲ ਚ ਹੰਕਾਰ ਹੈ ਤੇ ਜਦੋਂ ਮਰਜ਼ੀ ਆਵੇ।
ਸਾਨੂੰ ਦੱਸਦੀ ਗੱਲ ਅਸੀਂ।
ਜਿਹੜਾ ਸੂਰਮਾ ਹੁੰਦਾ ਹੁਣ ਥਾਣੇ ਚ ਆਉਂਦਾ, ਆਇਆ ਕਿਉਂ ਨਹੀਂ? ਨਹੀਂ ਆਇਆ ਥਾਣੇ ਚੋਂ।
ਥਾਣੇ 'ਚ ਆਇਆ ਨਹੀਂ?
ਆਇਆ ਨਹੀਂ ਥਾਣੇ 'ਚ।
ਥਾਣੇ 'ਚ ਵੜਨ
ਇੱਥੇ ਗੱਲਾਂ ਕਰਦਾ, ਉਰੇ ਆ ਕੇ ਸਾਡੇ ਸਾਹਮਣੇ ਆਵੇ।
ਫੋਨ 'ਚ ਧਮਕੀਆਂ ਨੇ?
ਹੁਣ ਧਮਕੀਆਂ ਦਿੰਦਾ ਹੈ।
ਸਾਡੇ ਨਾਲ ਟੀਮ ਬੰਨੇ ਇੱਥੇ ਵੀ ਇੱਥੇ ਆਵੇ।
ਇਹ ਜੇ ਕੋਈ ਉਹਦੇ ਚਿੱਤ ਦੇ ਵਿੱਚ ਹੈਗਾ ਤੀ ਸਾਨੂੰ ਉਹਦੀ ਸੁਣਾਉਣ ਦਾ, ਉਹ ਜਿਹੜਾ ਕੋਈ ਸੁਣਾਉਣਾ ਤੀ ਉਹਦੇ ਸਾਹਮਣੇ ਤਾਂ ਸਾਰਾ ਕੁਝ ਕੈਮਰੇ ਖੁੱਲੇ ਨੇ, ਬੋਲਿਆ ਉਦੋਂ ਕਿਉਂ ਨਹੀਂ ਬੋਲਿਆ? ਉਹ ਪੰਚਾਇਤ ਮੈਂਬਰ ਦੀ ਫਿਰ ਕੁੜੀ ਨਾਲ ਗੱਲ ਤਾਂ ਕਰਦਾ ਕੋਈ, ਗੱਲ ਤਾਂ ਸਾਨੂੰ ਕੋਈ ਰਾਹ ਪਾਉਂਦਾ। ਜੇ ਹੁਣ ਪੰਚਾਇਤ ਮੈਂਬਰ ਦੀ ਜਾਂ ਨਿਹੰਗ ਸਿੰਘ ਦੀ ਸਾਡੇ ਵਾਸਤੇ ਕੋਈ ਫਾਜਤਾ ਕਰਦਾ, ਕਾਹਦਾ ਨਿਹੰਗ ਸਿੰਘ ਹੈ ਉਹ? ਤੇ ਐਡੀ ਤਾਕਤ ਹੁੰਦੀ ਸਾਡੇ ਮੂਹਰੇ ਨਾ ਆਪ ਕੁੜੀ ਲਾਉਂਦਾ ਉਹ।
ਜਿਹੜੀ ਜ਼ਹਿਰ ਭਰਤੀ ਉਹਦੇ ਦਿਲ ਚ ਵਿਚਾਰੀ ਦੇ ਜਵਾਕੜੀ ਦੇ ਵੈਸੇ।
ਤੇ ਦੇਖ ਸਕਦੇ ਹੋ ਬਾਬਾ ਘਮੰਡ ਸਿੰਘ ਜੀ ਖੜੇ ਨੇ ਤੇ ਆਹ ਪਰਿਵਾਰ ਹੈ ਚੀਮਿਆਂ ਤੋਂ, ਆਹ ਬਾਈ ਹੈ ਜਿਹਦਾ ਮਸਲਾ ਚੱਲ ਰਿਹਾ ਹੈ। ਤੁਹਾਡਾ ਮਸਲਾ ਹੈ ਭਸੌੜ ਤੋਂ?
ਹਾਂਜੀ, ਭਸੌੜ ਤੋਂ ਮੇਰਾ ਮਸਲਾ।
ਦੇਖੋ ਰਾਤ ਨੂੰ ਵੀ ਬਾਬੇ ਨਾਲ ਚੱਲ ਰਹੇ ਨੇ। ਆਜੋ ਬਾਬਾ ਜੀ ਮੜਿਆ, ਮਾਤਾ ਜੀ ਆਜੋ। ਦੇਖ ਸਕਦੇ ਹੋ ਵੀ ਰਾਤ ਨੂੰ ਵੀ ਦਿਨ ਰਾਤ ਲਾ ਦੇ ਲਗਭਗ 8-9 ਵੱਜ ਗਏ। ਕਿਉਂ ਬਈ ਮਸਲਾ ਹਜੇ ਸੁਲਝਿਆ ਨਹੀਂ?
ਨਾ ਜੀ, ਅੱਜ ਬਾਬਾ ਜੀ, ਆਹ ਫੋਨ ਹੈ ਜੀ ਜਿਹੜਾ ਬਰਨਾਲੇ ਦੇ ਬੰਦੇ ਤੋਂ ਫੜਿਆ ਗਿਆ ਸੀ।
ਇੱਧਰ ਆ ਜਾ, ਉਰੇ ਆ ਜਾ।
ਨਹੀਂ ਜੀ, ਅੱਜ ਸੁਲਝਿਆ ਨਹੀਂ ਹੈਗਾ ਜੀ ਮਸਲਾ, ਸਵੇਰੇ ਦਾ ਟਾਈਮ ਦਿੱਤਾ ਜੀ।
ਤੂੰ ਭਸੌੜ ਪਿਆ ਮੈਂ ਤੂੰ ਵੀ ਥਾਣੇ 'ਚ ਬੁਲਾ।
ਪਹਿਲਾਂ ਅੱਜ ਧੂਰੀ ਬੁਲਾਇਆ ਜੀ ਥਾਣੇ ਦੇ ਵਿੱਚ।
ਹਾਂ।
ਤੇ ਉੱਥੇ ਉਹ ਆਏ ਨਹੀਂ ਹੈਗੇ ਜੀ।
ਠੀਕ ਹੈ।
ਤੇ ਸਾਰੀ ਫੌਜ ਜਥਾ ਨਾਲ ਸੀਗਾ ਜੀ, ਵਾਪਸ ਆ ਰਿਹਾ ਹੁਣ।
ਧੂਰੀ ਥਾਣੇ 'ਚੋਂ ਆ ਰਹੇ ਹੋ, ਬਾਬੇ ਤੁਹਾਡੇ ਨਾਲ ਖੜੇ ਨੇ ਮਦਦ ਤੇ?
ਖੜੇ ਨੇ ਜੀ ਪੂਰਾ ਐਨ।
ਤੂੰ ਸੱਚਾ ਹੈ ਪੂਰਾ?
ਪੂਰਾ ਜੀ ਬਾਈ ਜੀ।
ਤੇ ਜਿਹੜਾ ਹੁਣ ਦੂਜੇ ਪਾਸੇ ਉਹ ਕਹਿੰਦੇ ਵੀਡੀਓ ਡਿਲੀਟ ਕਰਾਉਣ ਨੂੰ ਕਹਿੰਦੇ ਨੇ।
ਹਾਂ, ਉਹ ਮੈਨੂੰ ਮੈਨੂੰ ਧਮਕੀਆਂ ਆ ਰਹੀਆਂ ਨੇ ਇਹਨਾਂ ਦੇ ਪਿੰਡ ਤੋਂ ਆ ਕੋਈ ਬੰਦਾ, ਮੈਨੂੰ ਉਹਦਾ ਨਾਮ ਨਹੀਂ ਪਤਾ, ਮੋਬਾਈਲ ਨੰਬਰ ਉਹਦਾ ਹੈਗਾ, ਰਿਕਾਰਡਿੰਗ ਮੇਰੇ ਕੋਲੇ ਹੈਗੀ ਆ।
ਤੈਨੂੰ ਧਮਕੀ ਕਿਹਨੇ ਦਿੱਤੀ ਹੈ?
ਮੈਨੂੰ ਮੈਨੂੰ ਮਾਨ ਸਿੰਘ ਦਾ, ਮਾਨ ਸਿੰਘ ਆ ਉਹ ਕੋਈ ਇਨਸਾਨ, ਮੈਨੂੰ ਮੈਨੂੰ ਮਾਰਨ ਦੀਆਂ ਧਮਕੀਆਂ ਦੇ ਥਾਣੇ ਸਿੰਘ ਦੇ ਰਿਹਾ, ਮੇਜਰ ਸਿੰਘ ਸੋਢੀ ਦਾ ਬੰਦਾ ਜੀ ਉਹ।
ਕੀ ਕਹਿੰਦਾ ਹੈ? ਕੌਣ ਹੈ ਉਹ ਕੋਈ? ਕੀ ਕਹਿੰਦਾ ਹੈ?
ਉਹ ਕਹਿੰਦਾ ਤੈਨੂੰ ਜਾਨੋਂ ਮਾਰਾਂਗੇ, ਤੂੰ ਵੀਡੀਓ ਡਿਲੀਟ ਕਰ, ਐਂ ਕਰ, ਬਹੁਤ ਕੁਝ ਬੋਲਿਆ ਜੀ।
ਨਾ ਪੱਖ ਤਾਂ ਪੱਤਰਕਾਰ ਨੇ ਸਾਰਾ ਲਿਆ, ਉਹ ਚ ਮਾਂ ਦਾ ਵੀ ਲਿਆ, ਕੁੜੀ ਦਾ ਵੀ ਲਿਆ, ਪਿੰਡ ਦੇ ਸਰਪੰਚ ਦਾ ਵੀ ਲਿਆ, ਸਰਪੰਚ ਦੇ ਘਰੇ ਪ੍ਰੋਗਰਾਮ ਤੀ।
ਉਹ ਵੀ ਉਦੋਂ ਉੱਥੇ ਹੀ ਸੀ।
ਹੈ ਭਾਈ? ਹਾਂ ਮਾਤਾ।
ਉਹ ਉਦੋਂ ਖੁਦ ਉੱਥੇ ਸੀ। ਜੇ ਇੰਨੀ ਉਹਦੀ ਪਾਵਰ ਹੀ, ਸਾਡੇ ਪੱਤਰਕਾਰਾਂ ਨੇ ਵੀ ਧਮਕੀਆਂ ਦੇ, ਗੁਰਪ੍ਰੀਤ ਨੂੰ ਵੀ, ਜਿਹੜਾ ਵਿਚਾਰਾ ਇੰਨੀ ਸੇਵਾ ਕਰਦਾ ਉਹਨੂੰ ਵੀ ਭੋਲੇ ਭਾਲੇ ਨੂੰ ਧਮਕੀ ਦੇ ਰਿਹਾ। ਫਿਰ ਕੱਲ ਮੈਂ ਗੱਲ ਕਰੀ, ਮੈਂ ਜੇ ਤੂੰ ਇੰਨਾ ਹੈਗਾ ਨਾ ਫਿਰ ਉਦੋਂ ਮੌਕੇ ਤੇ ਕੈਮਰੇ ਬੰਦ ਕਰਾਉਂਦਾ, ਤੇਰੇ ਸਾਹਮਣੇ ਕੈਮਰੇ ਖੋਲੇ ਸੀ, ਤੂੰ ਉਦੋਂ ਹੀ ਕਰਾਉਂਦਾ ਵੀ ਕੈਮਰੇ ਬੰਦ। ਹੁਣ ਵੀਡੀਓ ਪੈ ਗਈ, ਹੁਣ ਤੂੰ ਧਮਕੀਆਂ ਦੇਈ ਜਾਣਾ, ਕਦੀ ਕਿਸੇ ਨੂੰ ਧਮਕੀਆਂ ਦੇਈ ਜਾਣਾ, ਕਦੀ ਕਿਸੇ ਨੂੰ ਦੇਈ ਜਾਣਿਆ ਤੂੰ।
ਕਿਉਂ ਜਥੇਦਾਰ ਸਾਹਿਬ ਜੀ ਕੀ?
ਕੁੱਤੇ ਕਹਿ ਹਾਥੀ ਆ ਉਹਦੀ ਚਾਲ ਚੱਲਦੇ ਆ, ਕੁੱਤੇ ਭੌਂਕਦੇ ਨੇ, ਅਸੀਂ ਸਮਝਦੇ ਨਹੀਂ ਇਹੋ ਜਿਹਿਆਂ ਨੂੰ, ਜਿਹੜਾ ਮਰਜ਼ੀ ਭੌਂਕੀ ਜਾਵੇ ਕੁੱਤਾ।
ਠੀਕ ਹੈ।
ਕਹਿੰਦਾ ਟੱਕਰੋ, ਸੋ ਮੈਂ ਬੋਲਦਾ ਜਿੱਥੇ ਮਰਜ਼ੀ ਟੱਕਰ ਲਿਆ ਆ ਕੇ, ਕੱਲੇ ਕੱਲੇ ਨੂੰ ਟੱਕਰ ਲੈ, ਜਿਹੜਾ ਉਹਦੇ ਦਿਲ ਚ ਹੰਕਾਰ ਹੈ ਤੇ ਜਦੋਂ ਮਰਜ਼ੀ ਆਵੇ।
ਸਾਨੂੰ ਦੱਸਦੀ ਗੱਲ ਅਸੀਂ।
ਜਿਹੜਾ ਸੂਰਮਾ ਹੁੰਦਾ ਹੁਣ ਥਾਣੇ ਚ ਆਉਂਦਾ, ਆਇਆ ਕਿਉਂ ਨਹੀਂ? ਕਿਉਂ ਨਹੀਂ ਆਇਆ ਥਾਣੇ ਚੋਂ?
ਥਾਣੇ 'ਚ ਆਇਆ ਨਹੀਂ?
ਆਇਆ ਨਹੀਂ ਥਾਣੇ 'ਚ। ਕਰਦਾ ਉਰੇ ਆ ਕੇ ਸਾਡੇ ਸਾਹਮਣੇ ਆਵੇ।
ਸਾਡੇ ਨਾਲ ਟੀਮ ਬੰਨੇ ਇੱਥੇ ਵੀ ਇੱਥੇ ਆਵੇ।
ਇਹ ਐਂ ਆ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਟੀਮ ਬੰਨੇ
ਜੇ ਕੋਈ ਉਹਦੇ ਚਿੱਤ ਦੇ ਵਿੱਚ ਹੈਗਾ ਤੀ ਸਾਨੂੰ ਉਹਦੀ ਸੁਣਾਉਣ ਦਾ, ਉਹ ਜਿਹੜਾ ਕੋਈ ਸੁਣਾਉਣਾ ਤੀ ਉਹਦੇ ਸਾਹਮਣੇ ਤਾਂ ਸਾਰਾ ਕੁਝ ਕੈਮਰੇ ਖੁੱਲੇ ਨੇ, ਬੋਲਿਆ ਉਦੋਂ ਕਿਉਂ ਨਹੀਂ ਬੋਲਿਆ ਉਹ?
ਹੁਣ ਮਗਰੋਂ ਕਹੀ ਹਾਂ, ਮਾੜਾ ਮੋਟਾ ਜੇ ਪੰਚਾਇਤ ਮੈਂਬਰ ਦੀ ਫਿਰ ਕੁੜੀ ਨਾਲ ਗੱਲ ਤਾਂ ਕਰਦਾ ਕੋਈ, ਗੱਲ ਤਾਂ ਸਾਨੂੰ ਕੋਈ ਰਾਹ ਪਾਉਂਦਾ।
ਪਿੰਡ ਦਾ ਪੰਚਾਇਤ ਮੈਂਬਰ ਵੀ ਹੈ ਸ਼ਾਇਦ ਉਹ।
ਜੇ ਹੁਣ ਪੰਚਾਇਤ ਮੈਂਬਰ ਦੀ ਜਾਂ ਨਿਹੰਗ ਸਿੰਘ ਦੀ ਸਾਡੇ ਵਾਸਤੇ ਕੋਈ ਫਾਜਤਾ ਕਰਦਾ, ਕਾਹਦਾ ਨਿਹੰਗ ਸਿੰਘ ਹੈ ਉਹ ਜਿਹੜਾ ਨਿਹੰਗ ਸਿੰਘਾਂ ਦੀ ਕਦਰ ਹੀ ਨਹੀਂ ਕਰ ਰਿਹਾ? ਜੇ ਉਹਦੇ ਚ ਐਡੀ ਤਾਕਤ ਹੁੰਦੀ ਸਾਡੇ ਮੂਹਰੇ ਨਾ ਆਪ ਕੁੜੀ ਲਾਉਣ ਦਾ ਉਹ, ਜਾਂ ਉੱਥੇ ਫੈਸਲਾ ਕਰਾਉਣ ਦਾ ਮੈਂ ਕਰਾਉਣਾ।
ਦੇਖ ਸਕਦੇ ਹੋ ਦੋਸਤੋ, ਦਿਨ ਰਾਤ ਅੱਜ ਵੀ ਧੀਆਂ ਦਾ ਮਸਲਾ ਜਿਹੜਾ ਹੈਗਾ, ਇੱਕ ਘਰ ਵਸਾਉਣ ਗਏ ਸੀਗੇ ਚੀਮਿਆਂ ਤੋਂ ਪਸੌੜ, ਕਿਉਂਕਿ ਪਰਸੋਂ ਤੁਸੀਂ ਵੀਡੀਓ ਦੇਖੀ ਹੋਈ ਇੱਕ ਜਿਹੜਾ ਤੁਸੀਂ ਪੂਰੀ ਚੱਲ ਰਹੀ ਹੈ। ਦੇਖ ਸਕਦੇ ਹੋ ਵੀ ਦਿਨ ਰਾਤ ਕੈ ਵੱਜ ਗਏ ਤੇਰੇ ਨਾਲ, ਇਹਦੇ ਬਾਈ ਦਾ ਮਸਲਾ ਹੈ। ਦੇਖ ਲਓ ਵੀ ਟਾਈਮ ਦੱਸ ਘੜੀ, ਆਪਾਂ ਕੋਈ ਝੂਠ ਬੋਲਦੇ ਵੀ 6 8 8:35 ਹੋ ਗਏ। ਦੇਖ ਸਕਦੇ ਹੋ ਭੈਣ ਬਲਜੀਤ ਕੌਰ ਖੜੀ ਹੈ। ਸਾਰਾ ਯਾਨੀ ਕਿ ਉਰੇ ਜਿਹੜਾ ਸਿਸਟਮ ਹੈ ਚੱਲ ਰਿਹਾ ਹੈ, ਕੋਈ ਐਸੇ ਨਹੀਂ ਹੈਗੀ ਗੱਲ ਵੀ ਨਿਹੰਗ ਸਿੰਘ ਉਹੀ ਫਿਰਦੇ ਨੇ। 8:35 ਹੋ ਗਏ, 10 ਵਜੇ ਘਰੇ ਵੜਨਗੇ, 11 ਵਜੇ ਫੇਰ ਸਵੇਰੇ 7 ਵਜੇ ਚੱਲ ਪਣਗੇ। ਧੀਆਂ ਦੇ ਮਸਲੇ ਉਹੀ ਹੱਲ ਨਹੀਂ ਹੁੰਦੇ, ਕਮੈਂਟ ਕਰਨੇ ਆਸਾਨ ਹੁੰਦੇ ਨੇ।
ਜਕਾਰੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇ ਵਾਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।